ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਪਰਮਪਾਲ ਸਿੰਘ, ਪਿੰਡ ਦੋਦਾ, ਫਾਰਮਰ ਪੈਸਟੀਸਾਈਡ ਹੱਟ ਦੋਦਾ ਤੋਂ। ਨਾ ਆਪਣੀ ਪੈਸਟੀਸਾਈਡ ਦੀ ਸ਼ਾਪ ਵੀ ਆ ਦੋਦੇ ਕੌਣੀ ਵਾਲੇ ਮੋੜ ਤੇ। ਤੇ ਆਪਾਂ ਹੁਣ farmer soil testing lab start ਕੀਤੀ ਹੈ ਤਾਂ ਕਿ ਜੋ ਆਪਾਂ ਕਿਸਾਨਾਂ ਦੇ ਜੋ ਖੇਤ ਹੈ, ਉਹਨਾਂ ਦੀ ਆਪਾਂ ਮਿੱਟੀ ਜਾਂਚ ਕਰਿਆ ਕਰਾਂਗੇ। ਜਿਵੇਂ ਕਿ ਆਪਾਂ ਕਿਸਾਨ ਵੀਰ ਖਾਦ ਜਿਵੇਂ ਪਾ ਰਹੇ ਆ, ਹਰ ਫਸਲ ਤੇ ਪਾ ਦਿੰਦੇ ਆ, ਜਿਹਦੀ ਲੋੜ ਆਪਾਂ ਨੂੰ ਨਹੀਂ ਵੀ ਹੁੰਦੀ, ਤਾਂ ਉਹ ਆਪਣਾ ਵਾਧੂ ਖਰਚਾ ਹੋ ਜਾਂਦਾ। ਤਾਂ ਆਪਾਂ ਮਿੱਟੀ ਦੇ ਆਪਣੇ ਕੋਲੇ ਚੌਦਾਂ ਪੈਰਾਮੀਟਰ ਹੋਣਗੇ, ਜਿਹਦੇ ਵਿੱਚ ਪੀਐਚ, ਬਾਕੀ ਸਾਰੇ ਤੱਤ ਵੀ ਹੋਣਗੇ। ਤਾਂ ਸੋ ਆਪਣੀ ਬੇਨਤੀ ਆ ਕਿ ਖਾਦ ਆਪਾਂ ਲੋੜ ਅਨੁਸਾਰ ਹੀ ਪਾਈਏ ਤੇ ਆਪਣਾ ਉਹਦੇ ਨਾਲ ਖਰਚਾ ਵੀ ਘਟੂਗਾ ਤੇ ਆਪਾਂ ਨੂੰ ਇਹ ਚੀਜ਼ ਦਾ ਪਤਾ ਵੀ ਲੱਗੂਗਾ ਕਿ ਆਪਣੇ ਖੇਤ ਨੂੰ ਕਿਹੜੀ ਖਾਦ ਦੀ ਲੋੜ ਹੈ। ਤੇ ਇਹ ਤੁਸੀਂ ਆਪਣੀ ਜਿਹੜੀ ਲੈਬ ਹੈ, ਇਹ ਦੋਦੇ ਕੌਣੀ ਵਾਲੇ ਮੋੜ ਤੇ ਹੀ ਆਪਾਂ ਓਪਨ ਕੀਤੀ ਆ ਤੇ ਜਿਹੜਾ ਮਿੱਟੀ ਦਾ ਨਮੂਨਾ ਹੈ, ਉਹ ਵੀ ਆਪਾਂ ਤੁਹਾਡੇ ਵਾਹਣ ਚੋਂ ਆਪ ਲੈ ਕੇ ਜਾਵਾਂਗੇ, ਕਿਉਂਕਿ ਉਹਦਾ ਵੀ ਇੱਕ ਢੰਗ ਆ, ਅਹ ਮਿ- ਮਿੱਟੀ ਦਾ ਸੈਂਪਲ ਕਿਵੇਂ ਲੈਣਾ, ਉਹ ਆਪਾਂ ਤੁਹਾਡੇ ਵਾਹਣ 'ਚ ਆਪ ਆਵਾਂਗੇ ਤੇ ਉਹਦੇ ਤੁਹਾਡੇ ਨਮੂਨੇ ਲੈ ਕੇ ਤੇ ਤੁਹਾਨੂੰ ਜਿਹੜਾ ਰਿਜ਼ਲਟ ਆ, ਉਹਦਾ ਆਪਾਂ ਤੁਹਾਨੂੰ ਰਿਜ਼ਲਟ ਦੋ ਦਿਨ ਆਪਾਂ ਕਹਿੰਦੇ ਆ ਵੀ ਦੋ ਦਿਨਾਂ 'ਚ ਤੁਹਾਨੂੰ ਰਿਜ਼ਲਟ ਆ ਜਾਇਆ ਕਰੂਗਾ। ਹੋ ਸਕਦਾ ਆਪਾਂ ਤੁਹਾਨੂੰ ਪਹਿਲਾਂ ਹੀ ਦੇ ਦਈਏ, ਪਰ ਦੋ ਦਿਨ ਆਪਾਂ ਤੁਹਾਨੂੰ ਕਹਿ ਕੇ ਚੱਲਾਂਗੇ। ਤਾਂ ਉਹ ਤਾਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਐਵੇਂ ਫਾਲਤੂ ਖਾਦਾਂ ਨਾ ਪਾਓ, ਇੱਕ ਵਾਰੀ ਆਪਣੇ ਵਾਹਨ ਦੀ ਟੈਸਟਿੰਗ ਕਰਕੇ ਫਿਰ ਹੀ ਉਹਨੂੰ ਲੋੜ ਅਨੁਸਾਰ ਹੀ ਖਾਦ ਪਾਓ। ਧੰਨਵਾਦ ਜੀ।